ਤੇ ਉਹਨਾਂ ਘੜੰਮ ਚੌਧਰੀਆਂ ਨੂੰ ਕਹਿਣਾ ਚਾਹੂੰਗਾ ਵੀਡੀਓ ਦੇ ਮਾਧਿਅਮ ਤੋਂ, ਤੁਸੀਂ ਸੁਧਰ ਜਾਓ, ਨਹੀਂ ਤਾਂ ਤੁਹਾਡੇ ਤੇ ਐਸਸੀ ਐਕਟ ਦੇ ਪਰਚੇ ਕਰਾਵਾਂਗੇ। ਉਹਨਾਂ ਦੇ ਪਰਿਵਾਰ ਵੱਲੋਂ, ਸਾਡੇ ਵੱਲੋਂ ਐਪਲੀਕੇਸ਼ਨਾਂ ਦੇ ਕੇ, ਜੇ ਐਸਸੀ ਭਾਈਚਾਰੇ ਦੀ ਮਾਨ ਮਰਿਆਦਾ ਦੇ ਖਿਲਾਫ ਕੋਈ ਵੀ ਬੰਦਾ ਬੋਲੇਗਾ ਤੇ ਉਹਦੇ ਤੇ ਐਟਰੋਸਿਟੀ ਐਕਟ ਦੇ ਪਰਚੇ ਕਰਾਵਾਂਗੇ। ਫਿਰ ਪ੍ਰਸ਼ਾਸਨ ਨੂੰ ਕਵਾਂਗੇ ਸਾਡੇ ਪਰਚੇ 'ਚ ਵੀ ਦੇਰੀ ਨਾ ਕੀਤੀ ਜਾਵੇ, ਸਾਡਾ ਪਰਚਾ ਵੀ ਤੁਰੰਤ ਕੀਤਾ ਜਾਵੇ ਉਸੇ ਟਾਈਮ। ਜਿਹੜੇ ਇਸ ਪਿੰਡ ਦੇ ਵਿੱਚੋਂ ਵੀ ਵੀਡੀਓ ਪਾ ਪਾ ਕੇ ਲੋਕਾਂ ਨੂੰ ਇਹ ਕਹਿ ਰਹੇ ਵੀ ਵਿਸ਼ਵਦੀਪ ਗਲਤ ਬੰਦਾ ਸੀ, ਪਰ ਅਸੀਂ ਕਹਿਣਾ ਚਾਹਾਂਗੇ ਆਪਣੀ ਕੌਮ ਨੂੰ, ਜਿਹੜਾ ਬੰਦਾ ਆਪਣੀ ਕੌਮ ਦੀ ਗੱਲ ਕਰਦਾ, ਸਮਾਜ ਦੀ ਗੱਲ ਕਰਦਾ, ਹਮੇਸ਼ਾ ਗਰੀਬਾਂ ਦੇ ਹੱਕ ਦੀ ਆਵਾਜ਼ ਚੁੱਕਦਾ, ਤਾਂ ਹੀ ਦੀਪ ਦਸ਼ਾਨੰਨ ਤੋਂ ਉਹਦੇ ਨਾਲ ਖੜਾ। ਤੇ ਦੋਸਤੋ, ਬੁੱਧਵਾਰ ਨੂੰ ਸਵੇਰੇ ਦਸ ਵਜੇ, ਆਉਣ ਵਾਲਾ ਬੁੱਧਵਾਰ ਜਿਹੜਾ ਜਿੰਦਾ ਅੱਜ ਦਿਨ ਜਿਹੜਾ ਹੈਗਾ ਅੱਜ ਸ਼ਨੀਵਾਰ, ਤੇ ਬੁੱਧਵਾਰ ਨੂੰ ਸਾਰੇ ਵੀਰਾਂ ਨੂੰ ਕਹੂੰਗਾ, ਸਾਰੀ ਜਥੇਬੰਦੀਆਂ ਨੂੰ ਕਹੂੰਗਾ ਵੀ ਐਸਐਸਪੀ ਦਫ਼ਤਰ ਸਵੇਰੇ ਦਸ ਵਜੇ ਫਾਜ਼ਿਲਕਾ ਪਹੁੰਚੋ ਤੇ ਆਪਣੀ ਏਕਤਾ ਦਾ ਸਬੂਤ ਦਿਓ। ਜੈ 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 ਭੀਮ, ਜੈ ਭੀਮ, ਜੈ ਭੀਮ।